ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਕੋਠੀ, ਜੋ ਕਿ 3000 ਸਕੁਅਰ ਫੁੱਟ ਏਰੀਆ ਦੇ ਵਿੱਚ ਬਣੀ ਹੋਈ ਹੈ ਤੇ ਕਲਾਸੀਕਲ ਲੁੱਕ ਹੈ ਇਸ ਕੋਠੀ ਦੀ। ਸੋ ਬਾਈ ਜੀ ਨਾਲ ਆਪਾਂ, ਜਿਨ੍ਹਾਂ ਨੇ ਇਹ ਬਣਾਈ ਹੈ ਕੋਠੀ, ਠੇਕੇਦਾਰ ਸਾਹਿਬ ਆਪਣੇ ਨਾਲ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਦੋਸਤੋ। ਸੋ ਜੋ ਮਕਾਨ ਦੇ ਮਾਲਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਬਾਅਦ ਦੇ ਵਿੱਚ ਤੇ ਤੁਹਾਨੂੰ ਕੋਠੀ ਵੀ ਦਿਖਾਵਾਂਗੇ ਅੰਦਰੋਂ। ਜਿੰਨਾ ਇਹਦੇ ਵਿੱਚ ਕੰਮ ਹੋਇਆ ਹੁਣ ਤੱਕ, ਪੱਥਰ ਵਗੈਰਾ ਦਾ ਕੰਮ ਰਹਿੰਦਾ ਤੇ ਪਲਸਤਰ ਹੋ ਕੇ ਰੈਡੀ ਹੈ ਕੋਠੀ। ਜੋ ਜੋ ਕੰਮ ਇਹਦਾ ਹੋ ਗਿਆ ਹੁਣ ਤੱਕ, ਉਹ ਆਪਾਂ ਦਿਖਾ ਦਿਆਂਗੇ। ਡਾਊਨ ਸੀਲਿੰਗ ਵਗੈਰਾ ਦਾ ਕੰਮ ਹੋ ਚੁੱਕਾ ਕੋਠੀ ਦਾ ਤੇ ਬਾਈ ਜੀ ਨਾਲ ਗੱਲਬਾਤ ਕਰਦੇ ਆਂ। ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ, ਮੌੜ ਦੇ ਵਿੱਚ ਦੀਪ ਦੇ ਨਾਂ ਤੇ ਜਾਣਿਆ ਜਾਂਦਾ ਜੀ।
ਮੌੜ ਦੇ ਵਿੱਚ ਦੀਪ ਦੇ ਨਾਂ ਤੇ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਟਾਈਮ ਹੋ ਗਿਆ ਜੀ ਆਪਣਾ ਕੰਮ ਕਰਦੇ ਨੂੰ ਜੀ ਆਪਾਂ ਨੂੰ?
ਟਾਈਮ ਤਾਂ ਖਾਨਦਾਨੀ ਪੇਸ਼ਾ ਜੀ, ਦਾਦਾ ਜੀ ਤੋਂ ਲੈ ਕੇ ਪੜਦਾਦਾ ਜੀ ਤੋਂ ਲੈ ਕੇ ਫਿਰ ਬਾਪੂ ਜੀ, ਫਿਰ ਫਾਦਰ ਸਾਹਿਬ ਹੋ ਗਏ, ਉਸ ਤੋਂ ਬਾਅਦ ਆਪਾਂ ਕਮਾਨ ਸੰਭਾਲ ਲਈ ਇਸ ਕੰਮ ਦੀ।
ਖਾਨਦਾਨੀ ਪੇਸ਼ਾ ਜੀ। ਠੀਕ ਹੈ, ਠੀਕ ਹੈ ਜੀ। ਚਲੋ ਵਧੀਆ ਗੱਲ ਹੈ ਜੀ।
ਹਾਂਜੀ ਹਾਂਜੀ।
ਹਾਂ, ਤੇ ਕਿੰਨੇ ਕੁ ਦਾ ਕੰਮ ਚੱਲ ਰਿਹਾ ਜੀ ਆਪਣਾ?
ਕੰਮ ਇਸ ਟਾਈਮ ਵੀਰ ਆਪਣਾ 7 ਸਾਈਡਾਂ ਅਵੇਲੇਬਲ ਹੈ ਜੀ।
ਸੱਤ ਸਾਈਡਾਂ ਜੀ। ਠੀਕ ਹੈ ਜੀ।
ਹਾਂਜੀ ਹਾਂ ਹਾਂ, ਇਹ ਸਾਈਡ ਆਪਣੀ ਕੰਪਲੀਟ ਹੋ ਚੁੱਕੀ ਆ।
ਹੋ ਚੁੱਕੀ ਹੈ ਜੀ। ਹਾਂ, ਤੁਹਾਡਾ ਮਤਲਬ ਇੱਥੋਂ ਤੱਕ ਕਿਹਦਾ ਹੀ ਕੰਮ ਸੀਗਾ ਜੀ ਆਪਣਾ ਪਲਸਤਰ ਤੱਕ ਦਾ?
ਹਾਂਜੀ ਹਾਂਜੀ। ਹਾਂ ਜੀ, ਆਪਣਾ ਬਸ ਫਾਊਂਡੇਸ਼ਨ ਤੋਂ ਲੈ ਕੇ ਪਲਾਸਟਰ ਤੱਕ ਜੀ।
ਠੀਕ ਹੈ, ਠੀਕ ਹੈ ਜੀ। ਤੇ ਇਹਦੇ ਵਿੱਚ ਮਤਲਬ ਹੁਣ ਪੱਥਰ ਵਗੈਰਾ ਦਾ ਰਹਿੰਦਾ ਹੈ ਨਾ ਜੀ, ਡਾਊਨ ਸੀਲਿੰਗ ਵਗੈਰਾ ਦਾ ਹੋ ਚੁੱਕਿਆ।
ਹਾਂਜੀ, ਉਸ ਤੋਂ ਅੱਗੇ ਤਾਂ ਹਾਂ, ਉਹ ਡਾਊਨ ਸੀਲਿੰਗ ਵਗੈਰਾ ਹੋ ਗਈ ਇਹਦੇ ਵਿੱਚ ਸਾਰੀ।
ਠੀਕ ਹੈ ਜੀ। ਤੇ ਕਿੰਨਾ ਕੁ ਏਰੀਆ ਜੀ ਇਹ ਆਪਾਂ ਗੱਲ ਕਰੀਏ ਤਾਂ?
ਇਹ ਤਕਰੀਬਨ ਮੰਨ ਲਓ ਵੀ ਆਪਣਾ ਗਰਾਊਂਡ ਫਲੋਰ ਹੈਗਾ 2000 ਦੇ ਕਰੀਬ ਜੀ।
2000, ਠੀਕ ਹੈ ਜੀ।
ਹਾਂਜੀ, 1000 ਸਕੁਅਰ ਫੁੱਟ ਉੱਪਰ ਬਣਦਾ ਜੀ।
ਟੋਟਲ 3000 ਹੋ ਗਿਆ ਜੀ।
ਹਾਂ, 3000 3200 ਕੁਛ ਐ ਮੰਨ ਲਓ ਜੀ, ਮੋਲਡਿੰਗਾਂ ਵਗੈਰਾ ਪਾ ਕੇ ਜੀ ਬਸ 200-300 ਫੁੱਟ ਏਰੀਆ ਉਹ ਐਡ ਕਰ ਲਓ ਵਿੱਚ।
ਠੀਕ ਹੈ, ਠੀਕ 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 ਹੈ ਜੀ, ਠੀਕ ਆ।
ਹਾਂਜੀ
ਤੇ ਜੇਕਰ ਆਹ ਮੋਲਡਿੰਗ ਵਗੈਰਾ ਗੱਲ ਕਰੀਏ ਤਾਂ ਬਹੁਤ ਵਧੀਆ ਕੰਮ ਕੀਤਾ ਹੋਇਆ ਜੀ, ਬਹੁਤ ਸਫਾਈ ਦਾ।
ਹਾਂਜੀ ਹਾਂਜੀ।
ਮਤਲਬ ਤੁਹਾਡੇ ਸਾਰੇ ਜਿੰਨੇ ਆਪਣੇ ਅੰਡਰ ਕੰਮ ਕਰਦੇ ਆ ਮਿਸਤਰੀ, ਸਾਰੇ ਹੀ ਵਧੀਆ ਕੰਮ ਕਰਦੇ ਨੇ ਜੀ?
ਹਾਂ ਹਾਂ ਬਾਈ, ਬਾਕੀ ਇੱਕ ਜੂਨੀਅਰ ਇੱਕ ਸੀਨੀਅਰ ਮਿਸਤਰੀ ਵੀ ਚੱਲਦੇ ਆ ਵੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਬਾਕੀ ਜਿਹੜਾ ਫਰੰਟ ਦੇ ਉੱਪਰ ਤਾਂ ਫਿਰ ਸਾਰੇ ਸੀਨੀਅਰ ਮਿਸਤਰੀ ਕੰਮ ਕਰਦੇ ਆ।
ਹਾਂ, ਫਿਰ ਉਹ ਚੀਜ਼ ਦਾ ਧਿਆਨ ਰੱਖਣਾ ਪੈਂਦਾ ਹੈ ਨਾ ਜੀ ਕੋਈ ਕੰਮ।
ਹਾਂ ਜੀ ਹਾਂ। ਤੇ ਬਾਕੀ ਦੇਖੋ ਬਾਈ, ਹੁਣ ਕੋਠੀ ਕੰਪਲੀਟ ਕਰੀ ਤੋਂ ਸਾਡੇ ਮੇਰੇ ਵਰਗੇ ਠੇਕੇਦਾਰ ਵਿੱਚ ਵਾੜ ਲੈਂਦੇ ਆ ਨਾ, ਤੇ ਅਸਲ ਦੇ ਵਿੱਚ ਅਸਲ ਕਾਰਾਗਰੀ ਤਾਂ ਸਾਡੀ
ਠੀਕ ਹੈ ਜੀ ਗੱਲ। ਹਾਂ ਬਾਈ, ਉਹ ਵੀ ਪਲਸਤਰ
ਪੇਂਟ ਤੋਂ ਪਹਿਲਾਂ ਹੀ।
ਪੇਂਟ ਤੋਂ ਪਹਿਲਾਂ ਹੀ ਪਤਾ ਲੱਗਦਾ।
ਹਾਂ ਜੀ ਹਾਂ, ਪਤਾ ਲੱਗਦਾ ਗਾ।
ਹਾਂ, ਪੇਂਟ ਤੋਂ ਬਾਅਦ ਤਾਂ ਫਿਰ ਉਹੀ ਗੱਲ, ਮਾਲਕ ਦੇ ਪੈਸੇ ਬੋਲਣੇ ਨੇ।
ਹਾਂ, ਉਦੋਂ ਹਾਂ, ਇੱਥੋਂ ਤੱਕ ਸਾਡੀ ਕਾਰਾਗਰੀ ਨੇ ਬੋਲਣਾ, ਉਸ ਤੋਂ ਅੱਗੇ ਬਾਈ ਮਾਲਕ ਦੇ ਪੈਸੇ ਨੇ ਬੋਲਣਾ।
ਹਾਂ,
ਹਾਂ ਜੀ, ਸਾਡੀ ਕਾਰਾਗਰੀ ਤਾਂ ਬਾਹਰੋਂ ਝਲਕਣੀ ਆ।
ਮਾਲਕ ਦੇ ਪੈਸੇ ਨੇ ਬੋਲਣਾ ਹੈ।
ਹਾਂਜੀ ਹਾਂ।
ਠੀਕ ਹੈ ਜੀ ਗੱਲ। ਮਤਲਬ ਪਲਸਤਰ ਤੱਕ ਹੀ ਆਪਾਂ ਇਹ ਚੀਜ਼ ਨੂੰ ਆਪਾਂ ਜੱਜਮੈਂਟ ਕਰ ਸਕਦੇ ਹਾਂ ਕਿੰਨੀ ਕੁ ਸਫਾਈ ਰੱਖੀ ਗਈ ਹੈ ਮਤਲਬ ਪ੍ਰੋਜੈਕਟ ਦੇ ਉੱਪਰ।
ਹਾਂਜੀ, ਉਹ ਤੁਹਾਡੇ ਸਾਹਮਣੇ ਦੇਖੋ ਜੀ।
ਹਾਂ, ਪਤਾ ਲੱਗ ਜਾਂਦਾ ਜੀ।
ਹੈ ਜੀ ਹਾਂ।
ਠੀਕ ਹੈ ਜੀ ਗੱਲ। ਤੇ ਉੱਪਰ ਇੱਥੇ ਗ੍ਰਿਲ ਵਗੈਰਾ ਜਾਂ ਜਾਲੀ ਵਗੈਰਾ ਜੀ?
ਹਾਂਜੀ, ਦੇਖੋ ਨਕਸ਼ੇ ਵਿੱਚ ਤਾਂ ਵੀ ਕੰਸੈਪਟ ਥੋੜਾ ਹੋਰ ਦਿੱਤਾ ਸੀ, ਉਹ ਮਾਲਕਾਂ ਵੱਲੋਂ ਥੋੜਾ ਚੇਂਜ ਹੋ ਗਿਆ, ਕਹਿੰਦੇ ਵੀ ਅਸੀਂ ਇਹਦੇ ਉੱਪਰ ਗ੍ਰਿਲ ਵਗੈਰਾ ਲਗਾਣੀ।
ਠੀਕ ਹੈ ਜੀ, ਓਕੇ। ਗ੍ਰਿਲ ਵਗੈਰਾ ਲਗਾਉਣੀ ਆ।
ਹਾਂਜੀ ਹਾਂ
ਤੇ ਸੀਸਾ ਫਿਕਸ ਜਾਂ ਕੱਲੀ ਗ੍ਰਿਲ ਜੀ?
ਹਾਂ। ਨਹੀਂ, ਇਹਦੇ ਵਿੱਚ ਕਲਾਸੀਕਲ ਦੇ ਵਿੱਚ ਹੀ।
ਕਲਾਸਿਕ ਡਿਜ਼ਾਈਨ ਬਣਵਾਇਆ ਹੋਇਆ ਜੀ।
ਹਾਂ ਜੀ, ਉਹਦੇ ਵਿੱਚ ਹੀ ਜੋ ਵੀ ਕੋਈ ਆਰਕੀਟੈਕਟ ਸਾਹਿਬ ਰਿਕਮੈਂਡ ਕਰਨਗੇ।
ਠੀਕ ਹੈ, ਠੀਕ ਹੈ।
ਹਾਂ ਜੀ ਹਾਂ।
ਹਾਂਜੀ ਹਾਂਜੀ ਹਾਂਜੀ। ਚਲੋ ਆਜੋ ਜੀ, ਅੰਦਰੋਂ ਦਿਖਾਉਣਾ ਦੋਸਤੋ, ਆਜੋ। ਸੋ ਇਹ ਪੋਰਚ ਆ ਜਾਂਦਾ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਥੋੜਾ ਛੋਟਾ ਬਰਾਂਡਾ ਬਣਾਇਆ, ਮਤਲਬ ਆਪਣਾ ਗੱਡੀ ਵਗੈਰਾ ਦਾ ਪ੍ਰਬੰਧ ਨਹੀਂ ਕੀਤਾ ਜੀ ਇੱਥੇ?
ਨਹੀਂ ਨਹੀਂ, ਬਸ ਉਹਦੇ ਵਾਸਤੇ ਐਕਸਟਰਾ ਬਹੁਤ ਪਈ ਹੈ ਜਗ੍ਹਾ ਇਹਨਾਂ ਕੋਲ।
ਹਾਂ, ਇਹ ਵੀ ਗੱਲ ਹੈਗੀ ਆ, ਠੀਕ ਹੈ ਸਰ। ਤੇ ਆਜੋ ਜੀ, ਅੱਗੇ ਚੱਲਦੇ ਹਾਂ। ਇਹ ਮੇਨ ਐਂਟਰੀ ਆ ਗਈ ਦੋਸਤੋ, ਆਪਾਂ ਐਂਟਰ ਹੋ ਚੁੱਕੇ ਹਾਂ ਕੋਠੀ ਦੇ ਵਿੱਚ, ਜੋ ਕਿ ਇਹ ਦੇਖ ਰਹੇ ਹੋ ਤੁਸੀਂ। ਇੱਥੇ ਝੂਮਰ ਲੱਗਣਾ ਬਾਈ ਜੀ?
ਹਾਂਜੀ, ਛੋਟਾ ਝੂਮਰ ਜੀ।
ਡਾਊਨ ਸੀਲਿੰਗ ਸਾਰੇ ਕਮਰਿਆਂ ਦੇ ਵਿੱਚ ਅਲੱਗ-ਅਲੱਗ ਕਰਵਾਈ ਗਈ ਆ?
ਹਾਂਜੀ, ਹਰ ਕੰਮ ਇਕੱਲਾ ਪੋਰਚ ਨੂੰ ਛੱਡ ਕੇ ਸਾਰੇ ਕਿਤੇ ਡਾਊਨ ਸੀਲਿੰਗ ਹੀ ਹੈ ਜੀ।
ਡਾਊਨ ਸੀਲਿੰਗ ਹੈ। ਤੇ ਇੱਧਰ ਲੈਫਟ ਸਾਈਡ ਤੇ, ਆ ਸੌਰੀ, ਰਾਈਟ ਸਾਈਡ ਤੇ ਡਰਾਇੰਗ ਰੂਮ ਰਹਿ ਜਾਂਦਾ। ਕਿੰਨਾ ਸਾਈਜ਼ ਹੈ ਬਾਈ ਜੀ ਡਰਾਇੰਗ ਰੂਮ ਦਾ ਜੀ?
ਇਹ ਆਪਣਾ 12 13.5 ਦੇ ਵਿੱਚ ਹੈ ਜੀ।
12 13 ਸਕੁਅਰ ਫੁੱਟ, ਵਧੀਆ ਜੀ, ਕਾਫੀ ਖੁੱਲ੍ਹਾ ਰੱਖਿਆ ਗਿਆ।
ਹਾਂਜੀ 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 ਹਾਂਜੀ।
ਤੇ ਇੱਧਰ ਵੀ ਵਿੰਡੋ ਰੱਖੀ ਹੋਈ ਹੈ, ਸਾਹਮਣੇ ਵੀ ਇੱਕ ਵਿੰਡੋ ਹੈ।
ਬਾਕੀ ਹੋਰ ਹੈ ਜੀ, ਆਰਕੀਟੈਕਟ ਸਾਹਿਬ ਨੇ ਬਹੁਤ ਵਧੀਆ ਡਿਜ਼ਾਈਨ ਕੀਤਾ ਜੀ।
ਉਹ ਕਿਵੇਂ ਜੀ? ਹਾਂਜੀ
ਇਹਦੇ ਵਿੱਚ ਦੇਖੋ ਜਿਹੜਾ ਹੁਣ ਆਹ ਪੋਰਚ ਆ ਗਿਆ ਜੀ, ਇਹ ਹੁਣ ਘਰ ਅੰਦਰਲੇ ਤੋਂ ਅਲੱਗ ਕਰਤਾ ਜੀ।
ਹਾਂਜੀ।
ਇਹਦੀ ਐਂਟਰੀ ਇੱਥੋਂ ਤੱਕ ਹੀ ਐਂਟਰੀ ਰਹਿ ਚੁੱਕੀ ਹੈ ਜੀ।
ਅੱਛਾ ਜੀ, ਮਤਲਬ ਅਲੱਗ ਹੀ ਪਾਰਟ ਬਣਾਤਾ।
ਹਾਂਜੀ ਹਾਂਜੀ ਹਾਂਜੀ।
ਇੱਥੇ ਜੇਕਰ ਸੋਚੇ ਤਾਂ ਪਰਦੇ ਵਗੈਰਾ ਲੱਗ ਜਾਣਗੇ।
ਹਾਂ ਹਾਂ, ਇਹਦੇ ਪਾਰਟੀਸ਼ਨ ਹੋ ਗਈ, ਨਾ ਤਾਂ ਕਈ ਵਾਰੀ ਕੋਈ ਬੰਦਾ ਆਇਆ ਘਰ ਦੇ ਵਿੱਚ ਮਹਿਮਾਨ ਅੰਦਰ ਆ, ਨਾਲੇ ਆਪਦੀ ਘਰ ਪਰਿਵਾਰ ਦੀ ਪ੍ਰਾਈਵੇਸੀ।
ਠੀਕ ਹੈ ਜੀ। ਮਹਿਮਾਨ ਆਉਂਦਾ ਹੈ। ਠੀਕ ਹੈ ਜੀ। ਮਤਲਬ ਮਹਿਮਾਨ ਆਇਆ, ਐਂਟਰ ਹੋਇਆ ਤੇ ਇੱਥੇ ਇਹ ਜਗ੍ਹਾ ਜੀ ਕਿਵੇਂ ਛੱਡੀ ਹੋਈ ਹੈ ਜੀ ਇਹ?
ਹਾਂ, ਇਹਦੇ ਵਿੱਚ ਵਾਸ਼ ਬੇਸਿਨ ਵਗੈਰਾ ਕੋਈ ਉਹ, ਹਾਂ ਹਾਂ ਹਾਂ, ਉਹ ਚੀਜ਼ ਆਹ ਰੈਂਕ ਵਗੈਰਾ ਬਣ ਜਾਣਗੇ, ਕੋਈ ਜੋੜਾ ਜੁੱਤੀ ਵਾਲੀ ਜੋ ਵੀ ਹੈ ਜੀ।
ਅੱਛਾ ਜੀ, ਵਾਸ਼ ਬੇਸਿਨ ਲੱਗ ਜਾਂਦਾ ਜੋ ਕਿ ਵੀ, ਹਾਂ ਠੀਕ ਹੈ ਜੀ,
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ ਜੀ ਗੱਲ, ਓਕੇ ਜੀ। ਸੋ ਇੱਧਰ ਰਾਈਟ ਸਾਈਡ ਤੇ ਅੱਗੇ ਬੈੱਡਰੂਮ ਜੀ,
ਹਾਂਜੀ, ਬੈੱਡਰੂਮ ਆ ਗਿਆ ਜੀ।
ਕਿੰਨੇ ਬਾਈ ਕਿੰਨੇ ਦਾ ਜੀ ਇਹ?
ਇਹ ਆਪਣਾ ਇਹ 11 13 ਚ ਹੈ ਜੀ।
ਇਹ 11 13 ਚ ਹੈ ਜੀ।
ਹਾਂਜੀ ਹਾਂਜੀ।
ਤੇ ਬੈੱਡਰੂਮਾਂ ਦੇ ਸਾਈਜ਼ ਇੱਕੋ ਰੱਖੇ ਗਏ ਨੇ ਜੀ?
ਨਹੀਂ, ਅਲੱਗ-ਅਲੱਗ ਹੈ ਜੀ, ਅਲੱਗ-ਅਲੱਗ ਹੈ ਜੀ।
ਅਲੱਗ-ਅਲੱਗ ਨੇ ਜੀ। ਠੀਕ ਆ। ਸੋ ਦੇਖ ਲਓ ਦੋਸਤੋ, ਇਸ ਦੇ ਵਿੱਚ ਡਾਊਨ ਸੀਲਿੰਗ ਦਾ ਕੰਮ ਹੋਇਆ ਹੋਇਆ, ਜੋ ਕਿ ਇਸ ਦੇ ਵਿੱਚ ਵੀ ਦੋ ਵਿੰਡੋ ਰੱਖੀਆਂ ਹੋਈਆਂ। ਸੋ ਇੱਧਰ ਇੱਕ ਫਰੰਟ ਤੇ ਛੋਟੀ ਵਿੰਡੋ ਜੋ ਕਿ ਹਵਾ ਵਗੈਰਾ ਵੀ ਕ੍ਰੋਸਿੰਗ ਹੁੰਦੀ ਹੈ ਤੇ ਗਲਾਸ ਪੈ ਜਾਣਾ, ਤੇ ਇੱਧਰ ਇੱਕ ਵੱਡੀ ਵਿੰਡੋ ਜੋ ਕਿ ਵੈਂਟੀਲੇਸ਼ਨ ਦਾ ਕਾਫੀ ਧਿਆਨ ਰੱਖਿਆ ਗਿਆ ਕੋਠੀ ਦੇ ਵਿੱਚ। ਤੇ ਬਾਈ ਜੀ, ਸਲਾਬ ਵਗੈਰਾ ਤੋਂ ਕੁਝ ਕੀਤਾ ਇਹਦੇ ਵਿੱਚ ਖਾਸ ਕੁਝ?
ਖਾਸ ਹੀ ਜੋ ਆਪਣੇ ਮਿਸਤਰੀ ਪਾਉਂਦੇ ਆ ਜੀ, ਦੇਖੋ DPC ਫਿਰ ਕਰ, ਹਾਂ, ਜਿਹੜੀ ਸਾਡੀ DPC ਆ ਅਸੀਂ
ਹਾਂਜੀ, DPC ਉਹ ਤਾਂ ਮੇਨ ਹੋ ਗਈ ਜੀ। ਇੱਕ ਸੱਚੇ ਵੇਖ ਰਹੇ ਹਾਂ ਜੀ, DPC ਦਾ ਜੋ ਸਾਈਜ਼ ਆ ਤੁਹਾਡਾ ਕਾਫੀ ਚੌੜਾ ਹੈ, ਮਤਲਬ 3 ਇੰਚੀ ਹੈ ਜੀ।
ਇਹ 3 ਇੰਚੀ।
ਵੈਸੇ ਆਮ ਆਪਾਂ ਦੇਖਦੇ ਹਾਂ 2 ਇੰਚੀ ਹੁੰਦੀ ਹੈ ਜੀ।
ਹਾਂਜੀ ਹਾਂ, 2 ਇੰਚੀ ਬਾਈ ਜੀ, ਇਹਦਾ ਕੰਮ ਹੀ ਲਿੰਕ ਤੋੜਨਾ ਗਾ ਉੱਪਰਲੀ ਚਣਾਈ ਦਾ।
ਅੱਛਾ ਜੀ, ਠੀਕ ਹੈ ਜੀ। ਇਹਦਾ ਚੌੜਾਈ ਪਤਲੇ ਦਾ ਜਾਂ ਕੋਈ ਹੈਗਾ ਜੀ ਕਾਰਨ?
ਜਦੋਂ ਹੁਣ ਫਲੋਰ ਹੀ ਆਪਣਾ DPC ਤੋਂ ਉੱਪਰ ਲੰਘ ਗਿਆ ਜੀ, ਉਹ ਪਾਈ ਨਾ ਪਾਈ ਇੱਕ ਬਰਾਬਰ ਹੀ ਹੋ ਜਾਂਦੀ ਹੈ ਨਾ ਜੀ।
ਠੀਕ ਹੈ, ਠੀਕ ਹੈ ਜੀ। ਹਾਂ, ਇਹ ਤਾਂ ਗੱਲ ਹੈਗੀ ਹੈ। ਠੀਕ ਹੈ ਜੀ।
ਹੂੰ।
ਤੇ ਨੀਚੇ ਊਂ ਵੈਸੇ ਨਿਉਆਂ ਵਗੈਰਾ 'ਚ ਆਪਾਂ ਕੀ ਗਟਕਾ ਜੀ।
ਸਾਰੇ ਕਿਤੇ ਗਟਕਾ ਜੀ, ਗਿਟਕਾ ਰਲਾ ਕੇ ਮਿਕਸਚਰ ਨਾਲ ਹੀ। ਹੁਣ ਜਿਹੜਾ ਇਹਨਾਂ ਨੇ ਮਾਲਕ ਨੂੰ ਇਹ ਵੀ ਆਪਾਂ ਕਹਿ ਰਹੇ ਹਾਂ, ਵੈਸੇ ਇਹ ਤੋਂ ਬਾਅਦ ਤਾਂ ਪੱਥਰ ਦਾ ਕੰਮ ਮਾਲਕ ਦਾ ਰਹਿ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ, ਪੱਥਰ ਦਾ ਹੋਣਾ ਜੀ। ਠੀਕ ਹੈ ਜੀ।
ਹਾਂ ਜੀ, ਉਹ ਆਰਕੀਟੈਕਟ ਸਾਹਿਬ ਵੀ ਇਹੀ ਰਿਕਮੈਂਡ ਕਰਦੇ ਆ ਜੀ ਵੀ ਜਿੱਥੇ ਹੀ ਪਾਉਣਾ ਫਲੋਰ ਦੇ ਵਿੱਚ ਵੀ ਗਟਕਾ ਰਲਾ ਕੇ।
ਗਟਕਾ ਪਾਓ।
ਹਾਂਜੀ
ਠੀਕ ਹੈ, ਠੀਕ ਹੈ ਜੀ। ਤੇ ਇੱਧਰ ਲੈਫਟ ਸਾਈਡ ਤੇ ਕਿਚਨ ਆ ਜਾਂਦਾ ਹੈ ਨਾ ਜੀ।
ਹਾਂਜੀ, ਕਿਚਨ ਆ ਗਿਆ ਜੀ।
ਇਹ ਕਿੰਨਾ ਸਾਈਜ਼ ਹੈ ਜੀ ਆਪਣਾ? 12 9 ਹੈ ਜੀ।
ਹਾਂ, 12 9 ਜੀ, ਉਹ ਵਾਸ਼ਿੰਗ ਏਰੀਆ ਅਲੱਗ ਆ ਗਿਆ ਜੀ।
ਹਾਂ, 12 9। ਹਾਂਜੀ ਹਾਂਜੀ, 12 9 ਹੈ। ਸੋ ਇਸ ਦੇ ਵਿੱਚ ਅਲੱਗ ਦਾ ਕਨਸੈਪਟ ਆ, ਸਾਰੇ ਰੂਮਾਂ ਦੇ ਵਿੱਚ ਡਾਊਨ ਸੀਲਿੰਗ ਵਗੈਰਾ ਦਾ ਅਲੱਗ-ਅਲੱਗ ਕਨਸੈਪਟ ਆ। ਸਾਹਮਣੇ ਇੱਕ ਵਿੰਡੋ ਰੱਖੀ ਗਈ ਹੈ ਜੋ ਕਿ ਕਾਫੀ ਚਾਨਣ ਵਗੈਰਾ ਪੈਣਾ, ਤੇ ਅਲੱਗ ਤੋਂ ਇੱਧਰ ਵਾਸ਼ ਬੇਸਿਨ ਇਹਦੇ ਵਿੱਚ ਇਸ ਤੋਂ ਬਾਅਦ ਪੱਥਰ ਦਾ ਕੰਮ ਹੋਣਾ ਜੋ ਕਿ ਪਲਸਤਰ ਤੱਕ ਰੈਡੀ ਹੈ ਕੋਠੀ।
ਏਰੀਆ ਆ ਗਿਆ ਜੋ। ਹਾਂ
ਸੋ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਬਾਈ ਜੀ, ਲੋਬੀ ਵੀ ਕਾਫੀ ਖੁੱਲੀ ਰੱਖੀ ਗਈ ਆ ਹਨਾ, ਤੇ ਡਿਊਪਲੈਕਸ ਕੋਠੀ ਆ, ਕਾਫੀ ਉੱਪਰੋਂ ਵੀ ਲਾਈਟ ਆ ਰਹੀ ਹੈਗੀ।
ਹਾਂਜੀ ਹਾਂਜੀ।
ਵੈਸੇ ਬਾਈ ਹਨੇਰਾ ਨਹੀਂ ਜਾਪ ਰਿਹਾ ਬਿਲਕੁਲ ਵੀ ਕੋਠੀ ਦੇ ਵਿੱਚ, ਹੈ ਨਾ?
ਨਹੀਂ ਨਹੀਂ ਜੀ, ਬਹੁਤ ਵੈਂਟੀਲੇਸ਼ਨ ਦਾ ਬਹੁਤ ਖਾਸ ਕਰਕੇ ਨਾ ਵੈਂਟੀਲੇਸ਼ਨ ਦਾ ਹੀ ਧਿਆਨ ਦਿੱਤਾ ਗਿਆ ਇਹਦੇ ਵਿੱਚ ਜੀ।
ਹਾਂ, ਚਾਰੇ ਸਾਈਡਾਂ ਤੋਂ ਵਿੰਡੋ ਵਗੈਰਾ। ਹਾਂ, ਠੀਕ ਹੈ ਜੀ ਗੱਲ। ਤੇ ਇੱਕ ਬੈੱਡਰੂਮ ਇੱਧਰ ਆ ਜਾਂਦਾ ਜੋ ਕਿ ਲੋਬੀ ਦੇ ਬੈਕ ਸਾਈਡ ਤੇ ਲੈਫਟ ਸਾਈਡ।
ਹਾਂਜੀ
ਉਹ ਇਹਨਾਂ ਦਾ ਸਾਈਜ਼ ਬਾਈ ਬੈਕ ਸਾਈਡ ਵਾਲੇ ਰੂਮਾਂ ਦਾ ਸੇਮ ਹੈ?
ਹਾਂ, ਇਹ ਆਪਣਾ 12 14 ਦੇ ਵਿਚਕਾਰ ਹੈ। ਇਹ ਆਪਣਾ ਡਰੈਸਿੰਗ ਆ ਗਿਆ ਜੀ, ਡਰੈਸਿੰਗ ਜਾਂ ਸਟੋਰ ਕਹਿ ਲਓ ਜੀ।
12 14 ਦਾ। ਇਹ ਡਰੈਸਿੰਗ ਵਾਸ਼ਰੂਮ ਇਹਦੇ ਨਾਲ ਅਟੈਚ ਨਹੀਂ ਕੀਤਾ ਜੀ ਰੂਮ ਦੇ ਨਾਲ?
ਨਹੀਂ, ਉਹ ਦੂਸਰੇ ਰੂਮ ਨਾਲ ਕੀਤਾ ਜੀ।
ਇੱਕ ਨਾਲ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਡਰੈਸਿੰਗ ਰੱਖਿਆ ਇਕੱਲਾ ਇੱਧਰ। ਠੀਕ ਹੈ ਜੀ।
ਸੋ ਇਹ ਸੈਂਟਰ ਵਾਲੀ ਜਗ੍ਹਾ ਜੀ?
ਇਹ ਪੂਜਾ ਰੂਮ ਜੀ।
ਇਹ ਪੂਜਾ ਰੂਮ ਰੱਖਿਆ ਜੀ।
ਪੂਜਾ ਰੂਮ ਆ ਗਿਆ ਜੀ।
ਓਕੇ ਜੀ, ਤੇ ਇੱਧਰ ਇਹ ਵਾਸ਼ਰੂਮ ਆ ਗਿਆ ਜੀ ਇੱਧਰ, ਜੋ ਕਿ ਲੋਬੀ ਨਾਲ ਵੀ ਅਟੈਚ ਹੈ ਤੇ ਇੱਧਰ ਬੈੱਡਰੂਮ ਨਾਲ ਵੀ ਅਟੈਚ ਹੈ।
ਹਾਂ, ਬੈੱਡਰੂਮ ਨਾਲ ਅਟੈਚ।
ਕਾਮਨ ਤੌਰ ਤੇ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਸੋ ਇਹ ਸਾਈਜ਼ ਬਾਈ ਰੂਮ ਦਾ ਕਿੰਨਾ ਰਹਿ ਜਾਂਦਾ?
ਇਹ ਆਪਣਾ 11-13 ਚ ਜੀ।
ਇਹ 11-13 ਚ ਹੈ ਜੀ, ਠੀਕ ਹੈ ਜੀ। ਤੇ ਇੱਧਰ ਬੈਕ ਸਾਈਡ ਤੇ ਵੀ ਇੱਕ ਡੋਰ ਰੱਖਿਆ ਗਿਆ। ਇਹ ਕਿਸ ਲਈ ਬਾਈ ਬੈਕ ਸਾਈਡ ਤੇ ਵੈਸੇ ਕਿ ਆਪਣਾ ਆਰਜੀ ਚ?
ਹਾਂਜੀ, ਮਗਰ ਵਾਸ਼ਰੂਮ ਵਗੈਰਾ ਬਣੇ ਹੋਏ ਆ ਜੀ ਸਾਰਾ।
ਅੱਛਾ, ਵਾਸ਼ਰੂਮ ਵਗੈਰਾ ਬਣਾਏ ਹੋਏ ਆ ਸਪੈਸ਼ਲ ਇੱਧਰ ਬੈਕ ਸਾਈਡ ਤੇ, ਨਾ ਜੀ।
ਹਾਂਜੀ
ਤੇ ਇੱਧਰ ਵੀ ਬਾਈ ਹੋਰਾਂ ਦੀ ਜਗ੍ਹਾ ਹੈਗੀ ਆਪਣੀ, ਜੋ ਕਿ ਆਪਾਂ ਆਰਜੀ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ। ਵਾਸ਼ਰੂਮ ਵਗੈਰਾ ਇੱਧਰ ਤਿਆਰ ਨੇ ਦੋਸਤੋ। ਬਾਈ ਜੀ, ਇਹ ਜਿਸਤੀ ਨੇ ਸਾਰੀਆਂ ਹੀ ਆ ਆਪਣੀਆਂ ਚਗਾਠਾਂ?
ਹਾਂ, ਜਿਸਤੀ ਚੁਗਾਠ, ਹਾਂ ਚੁਗਾਠ ਜਿਸਤੀ ਇਸ।
ਠੀਕ, ਕਿੱਥੋਂ ਬਣਵਾਈਆਂ ਸੀ ਜੀ ਇਹ?
ਇਹ ਆਪਣਾ ਇੱਥੋਂ ਮੌੜ ਤੋਂ ਲੋਕਲੀ ਬਣੀਆਂ ਹੋਈਆਂ।
ਸੋ ਇਹ ਲੋਬੀ ਆ ਗਈ। ਲੋਬੀ ਦਾ ਜੋ ਉੱਪਰ ਦੇਖ ਰਹੇ ਹੋ ਤੁਸੀਂ ਦੋਸਤੋ, ਕਨਸੈਪਟ ਅਲੱਗ-ਅਲੱਗ ਹੈ ਹਰ ਰੂਮ ਦੇ ਵਿੱਚ, ਤੇ ਉੱਪਰ ਵੀ ਲੋਬੀ ਦੇ ਵਿੱਚ ਦੇਖ ਰਹੇ ਹੋ ਜੋ ਕਿ ਡਾਊਨ ਸੀਲਿੰਗ ਦਾ। ਸੋ ਇਹ ਬੈਕ ਸਾਈਡ ਓਪਨ ਰੱਖੀ ਗਈ ਹੈ।
ਹਾਂਜੀ
ਤੇ ਉੱਪਰ ਬਾਈ 1000 ਕੇ ਏਰੀਆ ਰਹਿ ਜਾਂਦਾ?
ਹਾਂ ਜੀ, 1000 ਫੁੱਟ ਦੀ ਕਰੀਬ ਜੀ ਬਸ।
ਠੀਕ ਹੈ, ਠੀਕ ਹੈ ਜੀ। ਤੇ ਬੈਕ ਸਾਈਡ ਤੇ ਵੀ ਸਾਰੇ ਇਹ ਵਾਸ਼ਰੂਮ ਆ ਗਿਆ ਹੈ ਨਾ ਜੀ?
ਗ੍ਰਿਲ ਲੱਗਣੀ ਹੈਗੀ। ਹਾਂ ਜੀ, ਤੇ ਇਹ ਵਾਸ਼ਰੂਮ ਆ ਗਿਆ ਜੀ, ਇਹ ਕਾਮਨ ਹੀ ਰੱਖ।
ਅੱਛਾ ਜੀ, ਇਹ ਬੈਡਰੂਮ ਰਹਿ ਗਿਆ ਇੱਧਰ।
ਹਾਂਜੀ,
ਠੀਕ ਹੈ ਜੀ। ਇਹ ਕਿੰਨਾ ਸਾਈਜ਼ ਰਹਿ ਜਾਂਦਾ ਜੀ? ਤੇ ਕਾਫੀ ਵੱਡੀ ਵਿੰਡੋ ਦਿੱਤੀ ਹੋਈ ਹੈ।
ਇਹ 11-13 ਦੇ ਵਿਚਕਾਰ ਆ ਗਿਆ ਜੀ।
ਠੀਕ ਹੈ, ਠੀਕ ਹੈ ਜੀ, ਓਕੇ। ਬਾਈ ਜੀ, ਕਾਫੀ ਸਫਾਈ ਹੈਗੀ ਮੂਹਰੋਂ ਵੀ ਆਪਾਂ ਦੇਖ ਰਹੇ ਹਾਂ। ਤੁਸੀਂ ਗੇੜਾ ਮਾਰਦੇ ਰਹਿੰਦੇ ਹੋ ਮਤਲਬ ਆਪਣੇ ਠੇਕੇਦਾਰਾਂ ਮਿਸਤਰੀਆਂ ਦੇ ਕੋਲ?
ਨਹੀਂ, ਖੁਦ ਵੀ ਕੰਮ ਕਰਦੇ ਆ ਜੀ, ਖੁਦ ਵੀ ਕੰਮ।
ਹੈ ਜੀ, ਖੁਦ ਵੀ ਕੰਮ ਕਰਦੇ ਹੋ?
ਹਾਂ ਹਾਂ ਹਾਂ
ਤੇ ਜੇਕਰ ਹੋ ਜੇ ਕਿਤੇ ਇਕੱਲੀ ਸਾਈਡ ਚੱਲ ਰਹੀ ਹੈ ਤਾਂ ਜਾਂਦੇ ਰਹਿੰਦੇ ਹੋ?
ਹਾਂਜੀ ਹਾਂਜੀ ਬਾਈ, ਜਿੱਥੇ ਵੀ ਕੋਈ ਜਿੰਨਾ ਟਾਈਮ ਹੁੰਦਾ ਕੋਈ ਆਪਦਾ।
ਠੀਕ ਹੈ, ਠੀਕ ਹੈ ਜੀ ਗੱਲ। ਹਾਂਜੀ ਹਾਂਜੀ। ਸੋ ਦੇਖ ਲਓ ਦੋਸਤੋ, ਇਹ ਫਸਟ ਫਲੋਰ ਦੇ ਉੱਪਰ ਆ ਚੁੱਕੇ ਆ, ਜੋ ਕਿ ਮੋਲਡਿੰਗ ਵਗੈਰਾ ਦਾ ਕਾਫੀ ਧਿਆਨ ਰੱਖਿਆ ਗਿਆ ਹੈ।
ਬਾਕੀ ਤੁਸੀਂ ਮੋਲਡਿੰਗ ਵਗੈਰਾ ਦੇਖ ਲਓ ਜੀ।
ਬਹੁਤ ਸੋਹਣਾ ਕੰਮ ਹੋਇਆ ਹੋਇਆ ਬਾਈ ਨੇ ਕੀਤਾ, ਜੋ ਕਿ ਇੱਧਰ ਬੈਕ ਸਾਈਡ ਤੇ ਇੱਧਰ ਬਰਾਂਡਾ ਗਾ ਸਾਈਡ ਤੇ ਜੋ ਦੇਖ ਰਹੇ ਹੋ ਤੁਸੀਂ, ਇਸ ਦੇ ਵਿੱਚ ਪੀਓਪੀ ਦਾ ਵਰਕ ਕੀਤਾ ਹੋਇਆ ਹੈ, ਜੋ ਕਿ ਕਾਫੀ ਮੰਜਾ ਵਗੈਰਾ ਆਪਾਂ ਡਾਹ ਕੇ ਇੱਥੇ ਬੈਠ ਸਕਦੇ ਹਾਂ। ਧੁੱਪ ਛਾਂ ਦਾ ਬਥੇਰਾ ਧਿਆਨ ਰੱਖਿਆ ਹੋਇਆ ਕਾਫੀ ਜ਼ਿਆਦਾ। ਸੋ ਬਾਈ ਜੀ, ਇਹ ਨਕਸ਼ਾ ਕਿੰਨਾ ਤੋਂ ਲਿਆ ਸੀ?
ਇਹ ਆਪਣੇ ਹੈਰੀਟੇਜ ਵਾਲੇ ਜੀ ਮੌੜ ਦੇ ਵਿੱਚ ਹੀ। ਹਾਂ ਜੀ ਹਾਂ ਹਾਂ, ਜਸਵਿੰਦਰ ਸਿੰਘ, ਗੁਰਵਿੰਦਰ ਸਿੰਘ ਜੀ।
ਹੈਰੀਟੇਜ ਜਸਵਿੰਦਰ ਸਿੰਘ, ਰਵਿੰਦਰ ਸਿੰਘ।
ਹਾਂ ਜੀ ਹਾਂ, ਇਹ ਆਪਣਾ ਨੀਅਰ ਕਿਰਨ ਹਸਪੀਟਲ ਮੌੜ ਮੰਡੀ ਜੀ, ਉੱਥੇ ਉਹਨਾਂ ਦਾ ਦਫ਼ਤਰ ਹੈ ਜੀ।
ਠੀਕ ਹੈ ਜੀ। ਮੌੜ ਮੰਡੀ, ਉੱਥੇ ਦਫ਼ਤਰ ਉਹਨਾਂ ਦਾ ਜੀ। ਤੇ ਵਧੀਆ ਜੀ, ਉਹਨਾਂ ਦੇ ਕਾਫੀ ਪ੍ਰੋਜੈਕਟ ਬਣਾ ਚੁੱਕੇ ਹੋ ਤੁਸੀਂ?
ਹਾਂ ਜੀ, ਕਾਫੀ ਹੈ, ਮਤਲਬ ਵੀ 7 ਸਾਈਡਾਂ ਹੁਣ ਚੱਲ ਰਹੀਆਂ ਜੀ, ਤੁਹਾਨੂੰ ਦੱਸਿਆ ਜੀ ਪਹਿਲਾਂ ਵੀ, ਤੇ ਜਿਹਦੇ ਵਿੱਚੋਂ 5 ਡਰਾਇੰਗਾਂ ਡਿਜ਼ਾਈਨ ਉਹਨਾਂ ਨੇ ਕੀਤੇ ਹੋਏ।
ਠੀਕ ਹੈ ਜੀ। ਹਾਂਜੀ ਹਾਂਜੀ। ਸੋ ਜੇਕਰ ਤੁਸੀਂ ਵੀ ਇਦਾਂ ਦਾ ਕੋਠੀ ਦਾ ਆਪਣਾ ਡਿਜ਼ਾਈਨ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਹੈਰੀਟੇਜ ਜੋ ਕਿ ਮੌੜ ਮੰਡੀ ਉਹਨਾਂ ਦਾ ਦਫ਼ਤਰ ਹੈ ਕਿਰਨ ਹਸਪਤਾਲ ਕੋਲ, ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਾਈ ਦਾ ਸਕਰੀਨ ਤੇ ਨੰਬਰ ਦੇਵਾਂਗੇ। ਤੇ ਬਾਈ ਜੀ, ਤੁਹਾਡਾ ਵੀ ਨਾਮ ਦੱਸਿਓ ਜਰੂਰ ਦੁਬਾਰਾ।
ਮੇਰਾ ਨਾਮ ਜਗਦੀਪ ਸਿੰਘ ਹੈ ਜੀ। ਹਾਂ ਜੀ ਹਾਂ ਜੀ, ਦੀਪ ਮੌੜ ਦੇ ਦੀਪ।
ਜਗਦੀਪ ਸਿੰਘ ਦੀਪ, ਜੋ ਕਿ ਮੌੜ ਮੰਡੀ ਦੇ ਵਿੱਚ ਹੀ। ਬਾਈ ਬਾਹਰ ਵੀ ਕੰਮ ਕਰ ਸਕਦੇ ਹਾਂ ਆਪਾਂ ਜੇਕਰ ਕਰਨਾ ਹੋਵੇ?
ਹਾਂ ਚਲੋ ਏਰੀਆ 'ਤੇ ਡਿਪੈਂਡ ਆ।
ਨੇੜੇ ਤੇੜੇ, ਨੇੜੇ ਤੇੜੇ ਹੋ ਜਾਂਦਾ ਹੁੰਦਾ।
ਹਾਂਜੀ ਹਾਂਜੀ, ਬਾਕੀ ਮੇਨ ਗੱਲ ਇਹ ਹੈ ਵੀ ਪਹਿਲਾਂ ਕੰਮ ਤਾਂ ਬਾਅਦ ਚ ਕਰਨਾ, ਪਹਿਲਾਂ ਸਾਨੂੰ ਡਿਜ਼ਾਈਨ ਫਿੱਟ ਹੋਣ 'ਤੇ ਹੈ ਜੀ।
ਠੀਕ ਹੈ ਜੀ। ਡਿਜ਼ਾਈਨ ਫਿੱਟ ਆਉਣ ਤੇ ਆਇਆ।
ਹਾਂ ਜੀ,
ਜੇਕਰ ਤੁਹਾਨੂੰ ਮਤਲਬ ਚੀਜ਼ ਵਧੀਆ ਲੱਗਦੀ ਹੈ, ਵਧੀਆ ਬਣਨੀ ਹੈ, ਤਾਂ ਉਸ ਹਿਸਾਬ ਨਾਲ ਹੀ।
ਉਸ ਹਿਸਾਬ ਨਾਲ ਹੀ। ਹਾਂ ਜੀ।
ਠੀਕ ਹੈ, ਠੀਕ ਹੈ ਜੀ ਗੱਲ।
ਦੋਸਤੋ, ਮਕਾਨ ਦੇ ਮਾਲਕ ਨੇ ਜੋ ਬਾਈ ਆਪਣੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਵਾਉਣਾ ਤੁਹਾਡੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਨਾਮ ਆ ਆਪਣਾ?
ਜਗਦੀਸ਼ ਵੀਰ।
ਜਗਦੀਸ਼ ਸਿੰਘ ਜੀ।
ਹਾਂਜੀ।
ਬਾਈ ਜੀ, ਇਹ ਨਕਸ਼ੇ ਦੀ ਗੱਲ ਕਰੀਏ, ਕਿੰਨੇ ਕੁ ਸਕੁਅਰ ਫੁੱਟ ਦੇ ਵਿੱਚ ਬਣਿਆ ਹੋਇਆ ਇਹ?
ਆਪਣਾ ਜੀ ਇਹ ਸਾਰਾ 3000 ਦੇ ਵਗ ਗਿਆ।
3000 ਦੇ ਲਗਭਗ ਹੈ।
ਹਾਂਜੀ।
ਠੀਕ ਹੈ ਜੀ। ਕਿੰਨਾ ਤੋਂ ਡਿਜ਼ਾਈਨ ਕਰਵਾਇਆ ਜੀ ਕੋਠੀ?
ਹੈਰੀਟੇਜ ਵਾਲਿਆਂ ਤੋਂ ਜੀ।
ਹੈਰੀਟੇਜ ਮੌੜ ਮੰਡੀ। ਕਿੱਥੇ ਜੀ ਦਫ਼ਤਰ ਇਹਨਾਂ ਦਾ ਜੀ ਮੌੜ?
ਹਾਂਜੀ, ਮੋੜ। ਹਾਂ ਬਾਈ ਨੇ ਦੱਸਿਆ ਕਿਰਨਾ ਹਸਪਤਾਲ ਕੋਲੇ ਜੀ।
ਕਿਰਨ ਹਸਪਤਾਲ ਕੋਲੇ।
ਹਾਂਜੀ ਹਾਂ।
ਠੀਕ ਹੈ ਜੀ। ਤੇ ਬਾਈ ਜੀ, ਕਿੰਨਾ ਕੁ ਐਸਟੀਮੇਟ ਦੱਸਿਆ ਤੁਹਾਨੂੰ ਕੰਪਲੀਟ ਹੋਣ ਤੱਕ, ਕਿੰਨਾ ਕੁ ਦੱਸਿਆ ਜੀ ਬਜਟ 3000 ਸਕੁਅਰ ਫੁੱਟ ਦਾ?
ਆਪਣਾ ਪਲਾਸਟਰ ਤੱਕ ਉਹਨਾਂ ਨੇ 22 ਤੇ ਹੀ ਆਖਿਆ ਸੀਗਾ ਜੀ।
ਅੱਛਾ ਜੀ, ਪਲਸਤਰ ਤੱਕ 22 ਤੇ ਹੀ ਆਖਿਆ ਸੀਗਾ ਜੀ।
ਹਾਂਜੀ ਹਾਂ। ਉਹ ਤੋਂ ਬਾਅਦ ਆਪਣੀ ਰਿਕੁਆਇਰਮੈਂਟ ਹੁੰਦੀ ਹੈ, ਚਾਹੇ ਡੈਕੋਰੇਸ਼ਨ ਕਰਨੀ ਹੈ।
ਉਹ ਆਪਣੀ ਆਪਣਾ, ਹਾਂ, ਆਪਣਾ ਆਪਣਾ ਕੰਮ ਹੁੰਦਾ ਜੀ, ਕਿੰਨੇ ਮਰਜ਼ੀ ਲਾ ਲਓ, ਅਸਲ ਕੰਮ ਦੇ ਹਿਸਾਬ ਨਾਲ ਹੈ ਜੀ।
ਹਾਂ, ਬਸ ਉਹਨਾਂ 22 ਤੇ ਆਖਿਆ, ਬਸ ਉੱਥੇ ਹੀ ਪਹੁੰਚ ਗਏ ਕੰਮ ਉੱਥੇ।
ਹਾਂ, ਉੱਥੇ ਪਹੁੰਚ ਕੇ ਕਿਰਾਂ ਮਤਲਬ ਕਿ ਪੱਥਰ ਵਗੈਰਾ ਰਹਿੰਦਾ, ਪਲਸਤਰ ਰੈਡੀ ਹੈ ਤੇ ਵਿੱਚ ਡਾਊਨ ਸੀਲਿੰਗ ਵਗੈਰਾ ਹੋ ਗਈ।
ਹਾਂ। ਹਾਂਜੀ ਹਾਂ। ਹਾਂ, ਡਾਊਨ ਸੀਲਿੰਗ ਹੋ ਗਈ।
ਡਾਊਨ ਸੀਲਿੰਗ ਮੈਂ ਹੁਣ ਤਾਂ, ਹਾਂ ਜੀ, ਡਾਊਨ ਸੀਲਿੰਗ ਹੋ ਗਈ।
ਬਸ ਉਹੀ ਆਪਾਂ ਡਾਊਨ ਸੀਲਿੰਗ ਮੰਨ ਲਈਏ, ਪੱਥਰ ਦੀ ਥਾਂ 'ਤੇ ਇੱਕੋ ਰੇਟ ਹੀ ਪੈ ਜਾਂਦਾ ਸਾਨੂੰ।
ਹਾਂ ਹਾਂ, ਇੱਕੋ ਗੱਲਬਾਤ ਹੈ। ਠੀਕ ਹੈ ਜੀ, ਮਤਲਬ 22 23 ਤੱਕ ਹੋ ਗਿਆ ਕੰਮ ਆਪਣਾ।
ਹਾਂਜੀ ਹਾਂ। ਹਾਂਜੀ ਹਾਂ।
ਠੀਕ ਹੈ ਜੀ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਨਾ ਤੇ ਆਪਾਂ ਪੂਰੀ ਵੀਡੀਓ ਪਾਵਾਂਗੇ ਤੇ ਹਰ ਰੋਜ਼ ਤੁਹਾਡੇ ਵਾਸਤੇ ਨਵੇਂ ਨਵੇਂ ਕੋਠੇ ਦੀ ਵੀਡੀਓ ਲੈ ਕੇ ਆਉਣੇ ਆ। Punjab Pb31 channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।